ਪਰਮੇਸ਼ਵਰ ਨੇ ਆਪਣੀ ਪਰਜਾ ਨੂੰ ਉੱਤਰ ਦਿੱਤਾ ਔਰ ਪਰਮੇਸ਼ਵਰ ਨੇ ਉਹਨਾਂ ਲੋਕਾਂ ਨੂੰ ਉੱਥੋਂ ਬਾਹਰ ਕੱਢਿਆ, ਉਸ ਸਮੱਸਿਆ ਵਿੱਚੋਂ, ਉਸ ਗੁਲਾਮੀ ਵਿੱਚੋਂ, ਉਸ ਬਿਮਾਰੀ ਵਿੱਚੋਂ, ਉਸ ਕਸ਼ਟ ਵਿੱਚੋਂ ਪਰਮੇਸ਼ਵਰ ਨੇ ਬਾਹਰ ਕੱਢਿਆ। ਜਦੋਂ ਜਦੋਂ ਵੀ ਕਿਸੇ ਨੇ ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਉਹਨਾਂ ਨੂੰ ਠਹਿਰਾਇਆ ਆ। ਪਰਮੇਸ਼ਵਰ ਨੇ ਆਪਣੇ ਲੋਕਾਂ ਦੇ ਉੱਤੇ ਕਿਸੇ ਨੂੰ ਠਹਿਰਾਇਆ ਆ। ਅੱਜ ਵੀ ਜਦੋਂ ਤੁਸੀਂ ਦੁੱਖਾਂ ਵਿੱਚ ਸੀ, ਭਾਵੇਂ ਤੁਸੀਂ ਚਰਚ ਵਿੱਚ ਨਹੀਂ ਆਉਂਦੇ ਸੀ, ਭਾਵੇਂ ਤੁਸੀਂ ਹੋਰ ਕਿਤੇ ਸੀ, ਪਰ ਤੁਸੀਂ ਕਿਤੇ ਨਾ ਕਿਤੇ ਆਪਣੇ ਘਰ ਵਿੱਚ ਬੈਠੇ ਅਰਦਾਸਾਂ ਬੇਨਤੀਆਂ ਕਰ ਰਹੇ ਸੀ ਕਿ ਜੇ ਕੋਈ ਰੱਬ ਹੈਗਾ ਤੇ ਸਾਨੂੰ ਦੁੱਖਾਂ ਚੋਂ ਕੱਢੇ, ਜੇ ਕੋਈ ਰੱਬ ਹੈਗਾ ਤੇ ਉਹ ਸਾਡੇ ਵੱਲ ਵੇਖੇ, ਜੇ ਕੋਈ ਰੱਬ ਹੈਗਾ ਤੇ ਉਹ ਸਾਡੀ ਬਾਂਹ ਫੜੇ। ਤੁਸੀਂ ਵੱਖ-ਵੱਖ ਤਰੀਕੇ ਨਾਲ ਜਿੱਦਾਂ ਜਿੱਦਾਂ ਵੀ ਤੁਹਾਡੇ ਉੱਤੇ ਬਣਿਆ ਸਰਿਆ, ਤੁਸੀਂ ਉਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕੀਤੀ ਰੱਬ ਅੱਗੇ, ਔਰ ਪਰਮੇਸ਼ਵਰ ਨੇ ਕਿਸੇ ਨਾ ਕਿਸੇ ਠਹਿਰਾਏ ਹੋਏ ਜਨ ਨੂੰ ਤੁਹਾਡੇ ਉੱਤੇ ਆਗੂ ਲਾ ਦਿੱਤਾ, ਕਿਸੇ ਨੂੰ ਚੁਣਿਆ ਔਰ ਪਰਮੇਸ਼ਵਰ ਨੇ ਤੁਹਾਡੇ ਉੱਤੇ ਉਹਨੂੰ ਆਗੂ ਥਾਪਿਆ। ਜਦੋਂ ਅਸੀਂ ਜਿਸ ਆਗੂ ਦੀ ਅਧੀਨਗੀ ਦੇ ਵਿੱਚ ਦਿੱਤੇ ਗਏ ਹਾਂ, ਹੁਣ ਸਾਨੂੰ ਫਰਜ਼ ਬਣਦਾ ਕਿ ਅਸੀਂ ਉਹਦੀ ਆਵਾਜ਼ ਨੂੰ ਸੁਣੀਏ, ਅਸੀਂ ਉਹਦੀ ਗੱਲ ਉੱਤੇ ਕੰਨ ਲਾਈਏ, ਅਸੀਂ ਧਿਆਨ ਦਈਏ। ਕਿਉਂਕਿ ਦੇਖੋ, ਇਜ਼ਰਾਈਲ ਪਰਮੇਸ਼ਵਰ ਦੀ ਆਪਣੀ ਪਰਜਾ ਸੀ, ਇਜ਼ਰਾਈਲ ਆਪਣੇ ਪਰਮੇਸ਼ਵਰ ਦੀ ਆਪਣੀ ਕੌਮ ਸੀ, ਨਿੱਜੀ ਪਰਜਾ, ਕਹਿੰਦਾ ਨਿੱਜੀ ਪਰਜਾ ਹਨਾ, ਪਰਸਨਲ। ਪਰ ਕੱਲੇ ਕੱਲੇ ਜਾਣੇ ਨਾਲ ਪਰਮੇਸ਼ਵਰ ਨੇ ਗੱਲ ਨਹੀਂ ਕੀਤੀ। ਅਗਰ ਮੂਸਾ ਨੂੰ ਚੁਣਿਆ ਪ੍ਰਭੂ ਨੇ ਤੇ ਮੂਸਾ ਦੇ ਨਾਲ ਗੱਲਾਂ ਕੀਤੀਆਂ। ਇਹੀ ਚੀਜ਼ ਦੀ ਪੀੜ ਹੋਈ ਸੀਗੀ ਮੂਸਾ ਦੀ ਭੈਣ ਨੂੰ ਕਿ ਸਿਰਫ ਮੂਸਾ ਦੇ ਨਾਲ ਹੀ ਪ੍ਰਭੂ ਗੱਲਾਂ ਕਰਦਾ ਆ ਤੇ ਹੋਰ ਥੋੜੇ ਜਣਿਆਂ ਨੂੰ, ਤੇ ਉਹ ਉਦੋਂ ਹੀ ਕੋੜਨ ਹੋ ਗਈ ਸੀ। ਕਈ ਵਾਰੀ ਸਾਨੂੰ ਇਸ ਚੀਜ਼ ਦਾ ਸ਼ੱਕ ਹੁੰਦਾ ਕਿ ਪ੍ਰਭੂ ਸਿਰਫ ਇਹਨਾਂ ਨਾਲ ਹੀ ਗੱਲ ਕਰਦਾ ਆ, ਸਾਡੇ ਨਾਲ ਨਹੀਂ। ਜਿਹੜੀ ਗੱਲ ਪ੍ਰਭੂ ਨੇ ਤੁਹਾਡੇ ਨਾਲ ਕਰਨੀ ਆ ਨਾ, ਉਹ ਤੁਹਾਡੇ ਨਾਲ ਕਰਨੀ, ਪਰ ਜਿਹੜੀ ਗੱਲ ਪਰਮੇਸ਼ਵਰ ਨੇ ਇੱਕ ਆਗੂ ਦੇ ਨਾਲ ਕਰਨੀ ਆ, ਉਹ ਆਗੂ ਦੇ ਨਾਲ ਹੀ ਕਰਨੀ ਆ। ਹਰ ਘਰ ਦਾ ਮਨੁੱਖ ਆਪਣਾ ਆਪਣਾ ਕਾਨੂੰਨ ਨਹੀਂ ਬਣਾ ਸਕਦਾ। ਇਹ ਪਰਮੇਸ਼ਵਰ ਨੇ ਇੱਕ ਕਾਨੂੰਨ ਬਣਾ ਦਿੱਤਾ, ਇੱਕ ਰਾਜਿਆਂ ਨੂੰ ਥਾਪ ਦਿੱਤਾ। ਹਰ ਦੇਸ਼ ਦੇ ਆਪਣੇ ਕਾਨੂੰਨ ਆ। ਪ੍ਰਾਈਮ ਮਿਨਿਸਟਰ ਪੂਰੇ ਦੇਸ਼ ਦੇ ਉੱਤੇ ਇੱਕ ਕਾਨੂੰਨ ਕੱਢਦਾ ਆ, ਮੁੱਖ ਮੰਤਰੀ ਆਪਣੀ ਸਟੇਟ ਦੇ ਉੱਤੇ ਕਾਨੂੰਨ ਕੱਢਦਾ ਆ, ਸਰਪੰਚ ਆਪਣੇ ਪਿੰਡ ਦੇ ਉੱਤੇ ਕੋਈ ਕਾਨੂੰਨ ਕੱਢਦਾ ਆ ਕਿ ਇੱਥੇ ਜੀ ਵਧਾਈ ਇੰਨੀ ਹੋਊਗੀ, ਇੱਥੇ ਲਾਗ ਲੈਣ ਵਾਲੇ ਲਾਗੀਆਂ ਦੀ ਵਧਾਈ ਇੰਨੀ ਦਿੱਤੀ ਜਾਊਗੀ, ਇੱਥੇ ਦਿਹਾੜੀ ਇੰਨੀ ਹੋਊਗੀ, ਇਹ ਹੋਊਗਾ। ਤਾਂ ਲੈਵਲਸ ਆ। ਇਦਾਂ ਹੀ ਪਰਮੇਸ਼ਵਰ ਨੇ ਕਲੀਸਿਆ ਦੇ ਉੱਤੇ ਪਾਸਬਾਨਾਂ ਨੂੰ ਠਹਿਰਾਇਆ ਆ, ਔਰ ਉਹ ਪਾਸਬਾਨ ਪਰਮੇਸ਼ਵਰ ਦਾ ਮੂੰਹ ਆ, ਉਹ ਨਬੀ ਪਰਮੇਸ਼ਵਰ ਦਾ ਮੂੰਹ ਆ। ਪਰਮੇਸ਼ਵਰ ਦੀ ਆਵਾਜ਼ ਨੂੰ ਉਹ ਸੁਣਦੇ ਆ ਔਰ ਉਹ ਤੁਹਾਡੇ ਨਾਲ ਗੱਲ ਕਰਦੇ ਆ। ਬਹੁਤ ਸਾਰੇ ਲੋਕ ਉਸ ਆਵਾਜ਼ ਨੂੰ ਸੁਣਦੇ ਹੀ ਨਹੀਂ, ਉਹਨਾਂ ਨੂੰ ਲੱਗਦਾ ਕਿ ਪਰਮੇਸ਼ਵਰ ਉਹਨਾਂ ਦੇ ਨਾਲ ਗੱਲ ਨਹੀਂ ਕਰਦਾ। ਤੁਸੀਂ ਦੇਖੋ, ਕਈ ਵਾਰੀ ਤੁਸੀਂ ਚਰਚ ਦੇ ਵਿੱਚ ਜਾਂਦੇ ਆ, ਜਦੋਂ ਤੁਸੀਂ ਚਰਚ ਵਿੱਚ ਜਾਂਦੇ ਆ ਤੇ ਤੁਹਾਨੂੰ ਇੱਦਾਂ ਤੁਸੀਂ ਬੜੇ ਡਿਸਅਪੁਆਇੰਟ ਹੁੰਦੇ ਜਾਂ ਤੁਹਾਡੇ ਮਨ ਦੇ ਅੰਦਰ ਕਈ ਤਰ੍ਹਾਂ ਦੇ ਕੁਐਸਚਨਸ ਹੁੰਦੇ ਆ। ਜਦੋਂ ਤੁਸੀਂ ਉੱਥੇ ਬੈਠਦੇ ਆ ਤੇ ਤੁਹਾਨੂੰ ਨਾ ਆਪਣੇ ਆਪ ਉਹਨਾਂ ਸਵਾਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਂਦੇ। ਤੁਸੀਂ ਉਹ ਕੁਐਸਚਨ ਪਾਸਟਰ ਜੀ ਨਾਲ ਗੱਲ ਵੀ ਨਹੀਂ ਕੀਤੀ ਹੁੰਦੀ, ਪੁੱਛੇ ਵੀ ਨਹੀਂ ਹੁੰਦੇ, ਪਰ ਤੁਹਾਨੂੰ ਆਪਣੇ ਆਪ ਉਹਨਾਂ ਦੇ ਆਨਸਰ ਮਿਲਣ ਲੱਗ ਜਾਂਦੇ। ਕਿੱਦਾਂ? ਕਿਉਂਕਿ ਪਰਮੇਸ਼ਵਰ ਦਿਲਾਂ ਗੁਰਦਿਆਂ ਨੂੰ ਜਾਣਦਾ ਆ ਔਰ ਪਰਮੇਸ਼ਵਰ ਆਪਣੇ ਦਾਸ ਦੇ ਰਾਹੀਂ ਤੁਹਾਡੇ ਨਾਲ ਗੱਲ ਕਰਦੇ ਆ ਔਰ ਤੁਹਾਡੀ ਤੁਹਾਡੇ ਸਵਾਲ ਦਾ ਉੱਤਰ ਮਿਲਦਾ ਹੈ।
ਔਰ ਫਿਰ ਤੁਹਾਨੂੰ ਲੱਗਦਾ ਕਿ ਅੱਜ ਦਾ ਵਚਨ ਤਾਂ ਮੇਰੇ ਲਈ ਸੀਗਾ, ਸਾਰੇ ਦਾ ਸਾਰਾ ਵਚਨ ਅੱਜ ਮੇਰੇ ਲਈ ਸੀ, ਅੱਜ ਮੇਰੇ ਨਾਲ ਖੁਦਾ ਨੇ ਗੱਲ ਕੀਤੀ। ਇਦਾਂ ਹੀ ਸ਼ਮੂਏਲ ਦੇ ਨਾਲ ਹੋ ਰਿਹਾ ਸੀਗਾ ਕਿ ਉਹਨੂੰ ਏਲੀ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਪਰਮੇਸ਼ਵਰ ਗੱਲ ਕਰਦੇ ਸੀ ਕਿ ਅੱਜ ਇੱਥੇ ਆ ਹੋਊਗਾ, ਆਵਾਜ਼ ਕਿਹਦੀ ਸੁਣਾਈ ਦਿੰਦੀ ਸੀ? ਮੂਸਾ ਦੀ। ਪਰ ਸ਼ਬਦ ਕਿਹਦੇ ਹੁੰਦੇ ਸੀ? ਪਰਮੇਸ਼ਵਰ ਦੇ। ਇੱਛਾ ਕਿਹਦੀ ਹੁੰਦੀ ਸੀ? ਪਰਮੇਸ਼ਵਰ ਦੀ। ਅੱਜ ਵੀ ਤੁਹਾਡੇ ਜੀਵਨ ਦੇ ਵਿੱਚ ਹੋ ਸਕਦਾ ਅਗਰ ਤੁਸੀਂ ਮੰਨੋ ਤਾਂ ਇਹ ਜਿਹੜੀ ਗੱਲ ਹੋਈ ਸੀ, ਇਹ ਗੱਲ ਪਰਮੇਸ਼ਵਰ ਦੀ ਆ, ਪਰ ਇਹ ਮੂੰਹ ਪਰਮੇਸ਼ਵਰ ਦੀ ਦਾਸੀ ਦਾ ਆ। ਅਗਰ ਅਸੀਂ ਇਹਨਾਂ ਸ਼ਬਦਾਂ ਨੂੰ ਲੈਣਾ ਸ਼ੁਰੂ ਕਰ ਦਈਏ, ਰਿਸੀਵ ਕਰਨਾ ਸ਼ੁਰੂ ਕਰ ਦਈਏ, ਮੈਂ ਕਹਿੰਨੀ ਤੁਹਾਡੇ ਲਈ ਲਾਲ ਸਮੁੰਦਰ ਫਟੇਗਾ, ਤੁਹਾਡੇ ਲਈ ਬੀਆਬਾਨ ਵਿੱਚ ਨਦੀਆਂ ਵਹਾਈਆਂ ਜਾਣਗੀਆਂ, ਤੁਸੀਂ ਕਨਾਨ ਦੇਸ਼ ਵਿੱਚ ਪਹੁੰਚੋਗੇ, ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਆ। ਜ਼ਰੂਰ ਉਹ ਚੀਜ਼ਾਂ ਜੋ ਪਰਮੇਸ਼ਵਰ ਨੇ ਤੁਹਾਡੇ ਲਈ ਰੱਖੀਆਂ ਉਹ ਤੁਹਾਨੂੰ ਮਿਲਣਗੀਆਂ, ਜੋ ਤੁਸੀਂ ਮੰਗਦੇ ਹੋ ਤੁਹਾਨੂੰ ਮਿਲੇਗਾ, ਪਰ ਤੁਸੀਂ ਉਹਦੀ ਆਵਾਜ਼ ਨੂੰ ਪਹਿਚਾਣੋ, ਤੁਸੀਂ ਉਹਦੀ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਔਰ ਮੈਂ ਤੁਹਾਨੂੰ ਇਹ ਚੀਜ਼ਾਂ ਇਸ ਲਈ ਨਹੀਂ ਕਹਿ ਰਹੀ ਕਿ ਤੁਸੀਂ ਮੈਨੂੰ ਸੁਣੋ, ਪਰ ਮੈਨੂੰ ਪਤਾ ਆ ਕਿ ਤੁਹਾਡੇ ਵਿੱਚੋਂ ਬਹੁਤਿਆਂ ਦੇ ਨਾਲ ਪਰਮੇਸ਼ਵਰ ਦਾ ਆਤਮਾ ਗੱਲ ਕਰ ਰਿਹਾ ਆ। ਤੁਸੀਂ ਜਿੱਥੇ ਵੀ ਪਰਮੇਸ਼ਵਰ ਨੇ ਤੁਹਾਨੂੰ ਠਹਿਰਾਇਆ ਆ, ਤੁਸੀਂ ਅਗਰ ਜਿੰਦਾ ਕਲੀਸਿਆ ਦੇ ਮੈਂਬਰ ਆ, ਵਾਕਈ ਤੁਹਾਡੇ ਉੱਤੇ ਪਰਮੇਸ਼ਵਰ ਦਾ ਹੀ ਦਾਸ ਹੈ, ਕਿਉਂਕਿ ਤੁਸੀਂ ਉਹਦੇ ਕਰੈਕਟਰ ਨੂੰ, ਸਿਰਫ ਬਾਈਬਲ ਹੀ ਉਹਦੇ ਕਰੈਕਟਰ ਨੂੰ ਜਿਹੜਾ ਹੈ ਉਹ ਸਹੀ ਦਰਸਾ ਸਕਦੀ ਹੈ, ਕਿਉਂਕਿ ਬਾਈਬਲ ਨਾਲੋਂ ਸੋਹਣਾ ਸ਼ੀਸ਼ਾ ਕੋਈ ਨਹੀਂ ਆ। ਬਾਈਬਲ ਹੀ ਉਹ ਸ਼ੀਸ਼ਾ ਜਿਹਦੇ ਵਿੱਚ ਤੁਹਾਡੇ ਕਰੈਕਟਰ ਦੇ ਸਾਰੇ ਦਾਗ ਨਜ਼ਰ ਆਉਂਦੇ ਆ ਜਾਂ ਕਰੈਕਟਰ ਕਿੰਨਾ ਬਿਊਟੀਫੁਲ ਆ ਉਹ ਨਜ਼ਰ ਆਉਂਦਾ ਹੈ। ਅਦਰਵਾਈਜ਼ ਹੋਰ ਕਿਸੇ ਵੀ ਤਰੀਕੇ ਨਾਲ ਜਿਹੜਾ ਹੈ ਉਹ ਨਹੀਂ ਪਹਿਚਾਣਿਆ ਜਾ ਸਕਦਾ। ਅਗਰ ਤੁਹਾਡੇ ਕੋਲੇ ਪਰਮੇਸ਼ਵਰ ਦਾ ਹੀ ਜਨ ਆ ਤਾਂ ਜ਼ਰੂਰ ਉਹਦੀ ਆਵਾਜ਼ ਨੂੰ ਸੁਣੋ। ਅਗਰ ਤੁਸੀਂ ਜਿੰਦਾ ਲਿਵਿੰਗ ਕਲੀਸਿਆ ਦੇ ਵਿੱਚ ਆ, ਜ਼ਰੂਰ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋ ਔਰ ਤੁਸੀਂ ਦੇਖੋਗੇ ਕਿ ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰ ਰਹੇ ਆ। ਪਰਮੇਸ਼ਵਰ ਜ਼ਰੂਰ ਤੁਹਾਡੇ ਨਾਲ ਗੱਲ ਕਰ ਰਿਹਾ। ਇੱਕ ਜਿੰਦਾ ਕਲੀਸਿਆ ਦੀ ਨਿਸ਼ਾਨੀ ਆ ਕਿ ਉਸ ਕਲੀਸਿਆ ਦੇ ਵਿੱਚ ਖਾਲਸ ਤੇ ਨਿਰੋਲ ਵਚਨ ਹੋਏਗਾ। ਉੱਥੇ ਪਰਮੇਸ਼ਵਰ ਬਿਮਾਰਾਂ ਨੂੰ ਵੀ ਚੰਗਿਆ ਕਰੂਗੇ, ਉੱਥੇ ਬਹੁਤ ਸਾਰੇ ਲੋਕੀ ਮਨ ਫਿਰਾਉਣਗੇ, ਬੁਰੀਆਂ ਆਦਤਾਂ ਤੋਂ ਉਹ ਲੋਕੀ ਤੌਬਾ ਕਰ ਲੈਣਗੇ, ਬੁਰੇ ਕੰਮ ਕਰਨੇ ਛੱਡ ਦੇਣਗੇ, ਦੁਸ਼ਟ ਦੇ ਜਕੜੇ ਵੀ ਉੱਥੇ ਆਜ਼ਾਦ ਹੋਣਗੇ, ਉੱਥੇ ਸਾਈਨਸ ਹੋਣਗੇ, ਵੰਡਰਸ ਹੋਣਗੇ, ਮਿਰੇਕਲਸ ਹੋਣਗੇ, ਹੀਲਿੰਗ ਹੋਊਗੀ, ਡਿਲੀਵਰੈਂਸ ਹੋਊਗੀ। ਔਰ ਉੱਥੇ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਜ਼ਿਆਦਾ ਜ਼ੋਰ ਤੁਹਾਨੂੰ ਪਰਮੇਸ਼ਵਰ ਦੇ ਨਾਲ ਹੀ ਜੁੜਨ ਤੇ ਦਿੱਤਾ ਜਾਏਗਾ। ਇਹ ਇੱਕ ਜਿੰਦਾ ਕਲੀਸਿਆ ਦਾ ਨਿਸ਼ਾਨ ਆ। ਅਗਰ ਤੁਸੀਂ ਇਹੋ ਜਿਹੀ ਕਿਸੇ ਕਲੀਸਿਆ ਦੇ ਵਿੱਚ ਆ ਤਾਂ ਤੁਸੀਂ ਬਹੁਤ ਹੀ ਭਾਗਾਂ ਵਾਲੇ ਆ। ਅਗਰ ਨਹੀਂ ਤਾਂ ਤੁਸੀਂ ਆਪਣੇ ਲਈ ਲੱਭਣ ਦੀ ਕੋਸ਼ਿਸ਼ ਕਰੋ ਔਰ ਪਰਮੇਸ਼ਵਰ ਦੇ ਆਤਮਾ ਤੋਂ ਮੰਗੋ। ਪਰਮੇਸ਼ਵਰ ਤੁਹਾਡੇ ਲਈ ਜ਼ਰੂਰ ਜਿਹੜਾ ਆ ਰਸਤਾ ਬਣਨਗੇ ਔਰ ਪ੍ਰਭੂ ਤੁਹਾਨੂੰ ਦਿਖਾਉਣਗੇ ਕਿ ਤੁਸੀਂ ਕੀ ਕਰਨਾ ਔਰ ਕਿੱਥੇ ਜਾਣਾ ਹੈ। ਸੋ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸੀ ਸੀਗੀ ਆਰਟੀਫਿਸ਼ੀਅਲ ਰੇਨ ਕਰਨ ਦੇ ਬਾਰੇ ਵਿੱਚ ਕਿ ਕਿੱਦਾਂ ਕਲਾਊਡ ਸੀਡਿੰਗ ਜਿਹੜੀ ਆ ਕੀਤੀ ਜਾਂਦੀ ਆ।
ਔਰ ਭਾਵੇਂ ਲੱਖ ਰੌਲਾ ਪਾਇਆ ਜਾਵੇ ਜੀ ਇਹ ਜੀ ਨੈਚੁਰਲ ਹੋ ਗਿਆ ਆ, ਇਹ ਫਲਾਨਾ ਢਮਕਾਨਾ ਹੋ ਗਿਆ ਆ, ਦੇਖੋ ਬਸ ਦੇਖਦੇ ਰਹੋ। <laughs> ਤਾਂ ਦੁਬਈ ਦੇ ਵਿੱਚ ਦੇਖੋ ਕੀ ਬਣਿਆ ਹੈ। ਉੱਥੇ ਇੱਕ ਵਾਰੀ ਨਾਨੀ ਚੇਤੇ ਆਈ ਪਈ ਉਹਨਾਂ ਨੂੰ। ਜਦੋਂ ਅਸੀਂ ਖੁਦ ਦੇ ਜ਼ੋਰ ਨਾਲ ਕੁਛ ਕਰਨ ਦੀ ਕੋਸ਼ਿਸ਼ ਕਰਦੇ ਆ ਨਾ, ਤੇ ਵਿੱਚ ਉਹ ਮਾੜਾ ਜਿਹਾ ਵੀ ਆਪਣਾ ਜ਼ੋਰ, ਆਪਣਾ ਰੰਗ ਵਿਖਾ ਦੇਵੇ, ਤੇ ਇੱਕ ਵਾਰੀ ਅੱਗਾ ਪਿੱਛਾ ਸਭ ਕੁਛ ਚੇਤੇ ਕਰਾ ਦਿੰਦਾ ਹੈ। ਬੀਤ ਚੁੱਕਿਆ ਵੀ ਤੇ ਆਉਣ ਵਾਲਾ ਵੀ ਸਭ ਕੁਛ ਚੇਤੇ ਕਰਾ ਦਿੰਦਾ। ਔਰ ਉਹ ਚੀਜ਼ ਜਿਹੜੀ ਆ ਨਾ ਉੱਥੇ ਹੋਈ। ਤੁਹਾਨੂੰ ਦੱਸਿਆ ਗਿਆ ਸੀਗਾ ਕਿ ਪਾਕਿਸਤਾਨ ਦੇ ਵਿੱਚ ਹਾਲਾਤ ਬਹੁਤ ਬੁਰੇ ਹੋਣ ਵਾਲੇ ਆ, ਨੈਚੁਰਲ ਡਿਜ਼ਾਸਟਰਸ ਦੇ ਨਾਲ ਵੀ ਔਰ ਦੂਜੇ ਤਰੀਕੇ ਦੇ ਨਾਲ ਵੀ, ਔਰ ਦੋਨੋਂ ਤਰੀਕਿਆਂ ਦੇ ਨਾਲ ਪਾਕਿਸਤਾਨ ਦੇ ਹਾਲਾਤ ਬਹੁਤ ਵਿਗੜੇ ਹੋਏ ਆ। ਪਰ ਅਸੀਂ ਪ੍ਰਾਰਥਨਾ ਕਰਦੇ ਉੱਥੇ ਵੀ ਸਾਰੇ ਸਾਡੇ ਹੀ ਭੈਣ ਭਰਾ ਆ। ਇਹ ਦੇਸ਼ਾਂ ਦੀਆਂ ਹੱਦਾਂ ਜਿਹੜੀਆਂ ਆ ਨਾ, ਇਹ ਸਧਾਰਨ ਜਨਤਾ ਦੇ ਲਈ ਨਹੀਂ ਹੁੰਦੀਆਂ, ਇਹ ਹੁੰਦੀਆਂ ਆ ਪੋਲੀਟੀਸ਼ੀਅਨਸ ਦੇ ਲਈ। ਇਹ ਪੋਲੀਟੀਕਲ ਜਿਹੜੀਆਂ ਆ ਨਾ ਉਹ ਬਾਊਂਡਰੀਜ਼ ਆ, ਇਹ ਸਾਡੇ ਲਈ ਕੋਈ ਬਾਊਂਡਰੀਜ਼ ਨਹੀਂ ਆ। ਉਹ ਸਾਡੇ ਹੀ ਭੈਣ ਭਰਾ ਆ, ਉਹ ਸਾਡੇ ਹੀ ਪਰਮੇਸ਼ਵਰ ਦੀ ਔਲਾਦ ਆ, ਅਸੀਂ ਸਭ ਇੱਕ ਹੀ ਆ। ਸਾਡੀ ਪ੍ਰਾਰਥਨਾ ਆ ਕਿ ਪ੍ਰਭੂ ਉਹਨਾਂ ਨੂੰ ਹਰ ਬਿਪਤਾ ਵਿੱਚੋਂ ਬਾਹਰ ਕੱਢਣ। ਪਰ ਪਿਛਲੇ ਕੁਛ ਦਿਨਾਂ ਤੋਂ ਇੰਨੀ ਕੁ ਵਰਖਾ ਉੱਥੇ ਹੋਈ ਆ ਕਿ ਸੱਠ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਆ ਔਰ ਬਹੁਤ ਵੱਡਾ ਜਿਹੜਾ ਹੈ ਹੜ੍ਹ ਆਇਆ ਹੋਇਆ ਆ। ਔਰ ਇਹ ਚੀਜ਼ ਤੁਹਾਨੂੰ ਦੱਸੀ ਗਈ ਸੀਗੀ ਕਿ ਸੱਤਰ ਪਰਸੈਂਟ ਡਿਜ਼ਾਸਟਰਸ ਵਰਲਡ ਦੇ ਵਿੱਚ ਹੋਣਗੇ, ਤੀਹ ਪਰਸੈਂਟ ਇੰਡੀਆ ਦੇ ਵਿੱਚ ਹੋਣਗੇ। ਇੰਡੀਆ ਦੇ ਡਿਜ਼ਾਸਟਰਸ ਦਾ ਟਾਈਮ ਵੀ ਅੱਜ ਤੋਂ ਸ਼ੁਰੂ ਹੋ ਚੁੱਕਾ। ਮੈਂ ਰਿਪੀਟ ਕਰ ਰਹੀ ਹਾਂ, ਇੰਡੀਆ ਦੇ ਡਿਜ਼ਾਸਟਰਸ ਦਾ ਟਾਈਮ ਵੀ ਅੱਜ ਤੋਂ ਸ਼ੁਰੂ ਹੋ ਚੁੱਕਿਆ ਆ। ਸਾਨੂੰ ਸਾਡੇ ਦੇਸ਼ ਦੇ ਲਈ, ਈਵਨ ਪੰਜਾਬ ਦੇ ਲਈ ਸਾਨੂੰ ਜ਼ਰੂਰ ਪ੍ਰਾਰਥਨਾ ਕਰਨ ਦੀ ਜ਼ਰੂਰਤ ਆ, ਪਰ ਉਹਦੇ ਨਾਲ ਨਾਲ ਸਾਨੂੰ ਪੂਰੇ ਵਰਲਡ ਦੇ ਲਈ ਪ੍ਰਾਰਥਨਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇੰਡੀਆ ਦੇ ਵਿੱਚ ਸਿਰਫ ਸਾਨੂੰ ਤੀਹ ਪਰਸੈਂਟ ਦੇਖਣ ਨੂੰ ਮਿਲੇਗਾ, ਉਹਦਾ ਸੱਤਰ ਪਰਸੈਂਟ ਸਾਨੂੰ ਸੰਸਾਰ 'ਚ ਵੱਖ-ਵੱਖ ਥਾਵਾਂ ਤੇ ਦੇਖਣ ਨੂੰ ਮਿਲੂਗਾ। ਇਸ ਲਈ ਪ੍ਰਾਰਥਨਾ ਦੇ ਵਿੱਚ ਰਹੋ। ਇਹ ਰਿਪੀਟ ਕਰਨਾ ਕਿਸੇ ਵੀ ਤਰੀਕੇ ਦੇ ਨਾਲ ਇਸ ਲਈ ਨਹੀਂ ਆ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਕਿ ਮੈਂ ਕਿਹਾ ਸੀ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਵਾਕਿਆ ਹੀ ਪਰਮੇਸ਼ਵਰ ਦਾ ਜਿਹੜਾ ਆਤਮਾ ਆ ਨਾ, ਉਹ ਪਰਮੇਸ਼ਵਰ ਦੇ ਠਹਿਰਾਏ ਹੋਏ ਲੋਕਾਂ ਦੇ ਮੂੰਹ ਨੂੰ ਇਸਤੇਮਾਲ ਕਰਦਾ ਹੈ। ਔਰ ਇਸ ਲਈ ਤੁਸੀਂ ਤੁਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਪਹਿਚਾਨਣਾ ਸ਼ੁਰੂ ਕਰੋ, ਕਿਉਂਕਿ ਵਚਨ 'ਚ ਲਿਖਿਆ ਆ ਕਿ ਜਿਹੜੀਆਂ ਪ੍ਰਭੂ ਦੀਆਂ ਭੇਡਾਂ ਆ ਉਹ ਪ੍ਰਭੂ ਦੀ ਆਵਾਜ਼ ਨੂੰ ਸੁਣਦੀਆਂ ਆ। ਤੁਹਾਨੂੰ ਪਤਾ ਮੂਸਾ ਨੂੰ, ਮੂਸਾ ਚਾਲੀ ਸਾਲ ਜਿਹੜਾ ਆ ਉਹ ਰਾਜ ਮਹਿਲ ਦੇ ਵਿੱਚ ਰਿਹਾ, ਹੱਸਦਾ ਖੇਡਦਾ ਰਾਜਿਆਂ ਵਾਂਗ ਪਲਿਆ। ਮੰਜੇ ਤੋਂ ਵੀ ਉਤਰਨ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਉਹ ਸੋਨੇ ਦੀ ਜੁੱਤੀ ਜਿਹੜੀ ਆ ਕੋਈ ਲਿਆ ਕੇ ਉਹਦੇ ਪੈਰਾਂ ਹੇਠਾਂ ਰੱਖਦਾ ਹੋਣਾ। ਇੰਨਾ ਇੰਨਾ ਠਾਠ ਬਾਠ ਵਾਲਾ ਉਹਦਾ ਜੀਵਨ ਸੀਗਾ। ਫਿਰ ਪਰਮੇਸ਼ਵਰ ਨੇ ਉਹਦੇ ਦਿਲ ਵਿੱਚ ਉਹਦੇ ਲੋਕਾਂ ਦੇ ਲਈ ਪਿਆਰ ਪਾਇਆ ਔਰ ਇੱਕ ਸੱਚ ਉਹਦੇ ਉੱਤੇ ਜ਼ਾਹਿਰ ਕੀਤਾ।
ਔਰ ਫਿਰ ਮੂਸਾ ਕਿਸੇ ਤਰੀਕੇ ਦੇ ਨਾਲ ਇੱਕ ਸਟੋਰੀ ਬਣੀ ਕਿ ਮੂਸਾ ਉੱਥੋਂ ਨਿਕਲਿਆ ਮਿਸਰ ਦੇ ਵਿੱਚੋਂ, ਔਰ ਜੀਥਰੋ ਦੇ ਕੋਲ ਜਿਹੜਾ ਹੈ ਉਹ ਚਲੇ ਗਿਆ। ਚਾਲੀ ਸਾਲ ਮੂਸਾ ਨੇ ਭੇਡਾਂ ਬੱਕਰੀਆਂ ਚਰਾਈਆਂ। ਉਹ ਚਾਲੀ ਸਾਲ ਨਾ ਪਰਮੇਸ਼ਵਰ ਨੇ ਉਹਨੂੰ ਇੱਕ ਤਜਰਬੇ ਦੇ ਵਿੱਚ ਰੱਖਿਆ ਸੀ। ਪ੍ਰਭੂ ਉਹਨੂੰ ਐਜੂਕੇਟ ਕਰ ਰਹੇ ਸੀ, ਪ੍ਰਭੂ ਉਹਨੂੰ ਸਿਖਾ ਰਹੇ ਸੀ, ਪ੍ਰਭੂ ਉਹਨੂੰ ਪੇਸ਼ੈਂਸ ਦੇ ਵਿੱਚ ਲੈ ਕੇ ਆ ਰਹੇ ਸੀ, ਕਿਉਂਕਿ ਇੱਕ ਰਾਜਿਆਂ ਵਾਲਾ ਜਿਹੜਾ ਜੀਵਨ ਆ ਨਾ, ਰਾਜਿਆਂ ਦੇ ਅੰਦਰ ਪੇਸ਼ੈਂਸ ਇੰਨੀ ਨਹੀਂ ਹੁੰਦੇ। ਉਹਨਾਂ ਨੂੰ ਪਤਾ ਕਿ ਅਸੀਂ ਹੁਕਮ ਕੀਤਾ ਤੇ ਉਦੋਂ ਹੀ ਸਭ ਕੁਝ ਜਿਹੜਾ ਆ ਜੋ ਜਿੱਦਾਂ ਕਿਹਾ ਉਦਾਂ ਹੀ ਹੋ ਜਾਣਾ। ਪਰ ਇੱਕ ਸਧਾਰਨ ਜਿਹੜਾ ਇਨਸਾਨ ਆ ਨਾ, ਉਹਦੇ ਜੀਵਨ ਦੇ ਵਿੱਚ ਉਹਨੂੰ ਪੇਸ਼ੈਂਸ ਰੱਖਣੀ ਪੈਂਦੀ ਆ। ਪਰਮੇਸ਼ਵਰ ਨੇ ਉਹਨੂੰ ਇੱਕ ਸਧਾਰਨ ਲੈਵਲ ਤੇ ਲਿਆਂਦਾ ਔਰ ਐਜੂਕੇਟ ਕਰਕੇ ਇੱਕ ਮੋਸਟ ਹਾਈ ਲੈਵਲ ਤੇ ਲੈ ਕੇ ਜਾਣ ਲਈ ਉਹਨੂੰ ਐਜੂਕੇਟ ਕੀਤਾ। ਪਹਿਲਾਂ ਹਾਈ ਲੈਵਲ ਤੋਂ ਨਾਰਮਲ ਕੀਤਾ ਔਰ ਫਿਰ ਨਾਰਮਲ ਤੋਂ ਐਜੂਕੇਟ ਕਰਕੇ ਇੱਕ ਡਿਫਰੈਂਟ ਹਾਈ ਲੈਵਲ ਤੇ ਲੈ ਕੇ ਜਾਣ ਦੇ ਲਈ ਉਹਨੂੰ ਤਿਆਰ ਕੀਤਾ। ਔਰ ਜਦੋਂ ਉਹਨੇ ਚਾਲੀਆਂ ਸਾਲਾਂ ਵਿੱਚ ਇੰਨੀਆਂ ਕੁ ਭੇਡਾਂ ਚਰਾਈਆਂ ਕਿ ਉਹਨੂੰ ਭੇਡਾਂ ਚਰਾਉਣ ਦਾ ਇੰਨਾ ਕੁ ਐਕਸਪੀਰੀਅੰਸ ਹੋ ਗਿਆ ਸੀਗਾ ਨਾ ਕਿ ਉਹਨੂੰ ਸਾਰੇ ਰਾਹਾਂ ਰੂਹਾਂ ਦਾ ਪਤਾ ਲੱਗ ਗਿਆ ਸੀਗਾ। ਔਰ ਉਹਨੂੰ ਕਿੱਦਾਂ ਇੱਕ ਜਾਨਵਰ ਆ ਨਾ, ਜਾਨਵਰ ਦੇਖੋ ਉਹ ਇੰਨੇ ਸਮਝਦਾਰ ਨਹੀਂ ਹੁੰਦੇ, ਕਿੱਦਾਂ ਉਹਨਾਂ ਜਾਨਵਰਾਂ ਨੂੰ ਕੰਟਰੋਲ ਕਰਨਾ ਉਹਨੇ ਸਿੱਖ ਲਿਆ। ਇਸ ਲਈ ਜਿਹੜੇ ਉਹ ਲੋਕੀ ਸੀਗੇ ਇਜ਼ਰਾਈਲ ਦੇ, ਮੂਸਾ ਉਹਨਾਂ ਨੂੰ ਭੇਡਾਂ ਬੱਕਰੀਆਂ ਵਾਂਗ ਹੀ ਜਿਹੜਾ ਆ ਉਹ ਚਰਾ ਰਿਹਾ ਸੀਗਾ। ਪਰਮੇਸ਼ਵਰ ਨੇ ਉਹ ਭੇਡਾਂ ਬੱਕਰੀਆਂ ਵਾਂਗ ਹੀ ਉਹਦੇ ਹਵਾਲੇ ਕੀਤੇ। ਕਈ ਤਾਂ ਭੇਡਾਂ ਸੀਗੀਆਂ ਨੀਵੀਂ ਪਾ ਕੇ ਉਹਦੇ ਪਿੱਛੇ ਤੁਰੀਆਂ ਜਾਂਦੀਆਂ ਸੀ ਤੇ ਕਈ ਬੱਕਰੀਆਂ ਸੀ ਉਹ ਸਿੰਗ ਫਸਾਉਂਦੀਆਂ ਸੀ। ਪਰ ਪਰਮੇਸ਼ਵਰ ਨੇ ਉਹਨੂੰ ਟ੍ਰੇਨਡ ਕੀਤਾ। ਅਸੀਂ ਵੀ ਟ੍ਰੇਨਡ ਹੋਣਾ ਆ। ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨ ਦੇ ਲਈ ਅਸੀਂ ਟ੍ਰੇਨਡ ਹੋਣਾ ਆ ਕਿ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੀਏ, ਕਿੱਦਾਂ ਪਰਮੇਸ਼ਵਰ ਗੱਲ ਕਰਦੇ। ਕਈ ਉਹ ਤੁਹਾਡੇ ਨਾਲ ਛੋਟੇ ਬੱਚੇ ਦੇ ਰਾਹੀਂ ਵੀ ਗੱਲ ਕਰ ਸਕਦੇ ਆ। ਕਈ ਵਾਰੀ ਤੁਸੀਂ ਬੱਚੇ ਦੇ ਖੇਡਦੇ ਹੋਏ ਨੂੰ ਦੇਖ ਕੇ ਵੀ ਪਰਮੇਸ਼ਵਰ ਕਿਸੇ ਨਾ ਕਿਸੇ ਚੀਜ਼ ਦਾ ਜਿਹੜਾ ਆ ਉਹ ਤੁਸੀਂ ਹੱਲ ਤੁਹਾਨੂੰ ਮਿਲ ਸਕਦਾ ਹੈ। ਬੱਚੇ ਦੀ ਕਿਸੇ ਗੱਲ ਚੋਂ ਵੀ ਤੁਹਾਨੂੰ ਜਿਹੜਾ ਹਿੰਟ ਮਿਲ ਕੇ ਤੁਹਾਡੀ ਕਿਸੇ ਵੱਡੀ ਸਮੱਸਿਆ ਦਾ ਹੱਲ ਹੋ ਸਕਦਾ। ਪ੍ਰਭੂ ਕਿਸੇ ਬੱਚੇ ਦੇ ਰਾਹੀਂ ਵੀ ਗੱਲ ਕਰ ਸਕਦੇ, ਪਰ ਤੁਹਾਨੂੰ ਸਮਝ ਆਉਣੀ ਚਾਹੀਦੀ ਕਿ ਇਹ।